ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ, ਪਰ ਪੰਜਾਬੀ ਜਿਸ ਏਕੇ ਦੇ ਨਾਲ ਲੱਗੇ ਹੋਏ ਨੇ, ਤਾਂ ਉਮੀਦ ਕਰਦੇ ਹਾਂ ਕਿ ਇਸ ਮੁਸੀਬਤ ਦੀ ਘੜੀ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਜਲਦੀ ਹੀ ਪੰਜਾਬ ਹੈ ਜਿਹੜਾ ਬਾਹਰ ਨਿਕਲ ਆਏਗਾ। ਤੇ ਇਸ ਦੇ ਨਾਲ ਹੀ ਅੱਜ ਇੱਕ ਹੋਰ ਰਾਹਤ ਦੀ ਖਬਰ ਇਹ ਹੈ ਕਿ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਹੈ ਜਿਹੜਾ ਥੋੜਾ ਘਟ ਗਿਆ, ਤਕਰੀਬਨ ਅੱਧਾ ਫੁੱਟ ਦੇ ਕਰੀਬ ਘਟ ਗਿਆ। ਤੇ ਕੱਲ ਵੀ ਮੌਸਮ ਤਕਰੀਬਨ ਸਾਫ਼ ਸੀ, ਬਹੁਤ ਸਾਰੀ ਜਗ੍ਹਾ ਤੇ ਬਾਰਿਸ਼ ਨਹੀਂ ਹੋਈ ਹੈ ਤੇ ਅੱਜ ਵੀ ਮੌਸਮ ਜਿਹੜਾ ਸਾਫ਼ ਹੈ। ਤਾਂ ਅਜਿਹੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਪਾਣੀ ਦਾ ਲੈਵਲ ਹੋਰ ਨਹੀਂ ਵਧੇਗਾ, ਯਾਨੀ ਕਿ ਹੌਲੀ-ਹੌਲੀ ਪਾਣੀ ਦੇ ਲੈਵਲ ਦਾ ਜਿਹੜਾ ਪੱਧਰ ਹੈ ਉਹ ਡਾਊਨ ਚਲਾ ਜਾਏਗਾ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਥੋੜੀ ਜਿਹੀ ਰਾਹਤ ਦੀ ਖਬਰ ਜ਼ਰੂਰ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਲਾਈਵ ਹੋ ਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਿਉਂਕਿ ਅੱਜ ਸਵੇਰੇ ਅੱਠ ਵਜੇ ਉਹਨਾਂ ਨੇ ਉਸ ਥਾਂ ਦਾ ਜਾਇਜ਼ਾ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਜਾਣਕਾਰੀ ਪੂਰੇ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਸਾਂਝੀ ਕੀਤੀ ਹੈ। ਤਾਂ ਜਾਣਕਾਰੀ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ ਅ, ਭਾਖੜਾ ਡੈਮ ਦੇ ਬਾਰੇ ਜੋ ਅਪਡੇਟ ਦੇ ਰਿਹਾ ਤੁਹਾਨੂੰ ਮੈਂ ਅੱਜ ਮਿਤੀ ਪੰਜ ਸਤੰਬਰ, ਸ- ਸਮਾਂ ਸਵੇਰੇ ਅੱਠ ਵਜੇ ਦਾ। ਅ, ਬਹੁਤ ਕਿਰਪਾ ਕੀਤੀ ਹੈ ਪਰਮਾਤਮਾ ਨੇ, ਗੁਰੂ ਸਾਹਿਬ ਨੇ, ਮਹਾਮਾਈ ਨੇ ਕਿ ਕੱਲ ਸਾਰੀ ਰਾਤ ਜਿਹੜੇ ਹੈ ਇਨਫਲੋਜ਼ ਹੈ ਉੱਤੇ ਬਰਸਾਤ ਨਹੀਂ ਹੋਈ ਤੇ ਉਹ ਬਹੁਤ ਘਟ ਗਏ ਨੇ। ਤੇ ਬੜੀ ਰਾਹਤ ਵਾਲੀ ਖਬਰ ਹੈ ਕਿ ਡੈਮ ਦਾ ਜਿਹੜਾ ਲੈਵਲ ਹੈ ਉਹ ਹੁਣ ਸੋਲਾਂ ਸੌ ਅਠੱਤਰ ਪੁਆਇੰਟ ਛਿਆਹਠ ਆ ਗਿਆ, ਜਦ ਕਿ ਕੱਲ੍ਹ ਇਹ ਸੋਲਾਂ ਸੌ ਉਨਾਸੀ ਪੁਆਇੰਟ ਜ਼ੀਰੋ ਪੰਜ ਸੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਅੱਧਾ ਫੁੱਟ ਜਿਹੜਾ ਹੈ ਉਹ ਆਪਾਂ ਲੈਵਲ ਜਿਹੜਾ ਉਹ ਡਾਊਨ ਕਰ ਲਿਆ। ਤੇ ਅ, ਅੱਜ ਵੀ ਜਿਹੜਾ ਹੈ ਪਰਮਾਤਮਾ ਕਿਰਪਾ ਕਰੂਗਾ ਤੇ ਮੌਸਮ ਸਾਫ਼ ਹੈ ਤੇ ਉਮੀਦ ਹੈ ਕਿ ਜਿਹੜਾ ਅੱਧਾ ਕੁ ਫੁੱਟ ਹੋਰ ਜਿਹੜਾ ਡੈਮ ਜਿਹੜਾ ਹੈ ਉਹ ਹੋਰ ਜਿਹੜਾ ਖਾਲੀ ਹੋਊਗਾ, ਉਹਦਾ ਵੀ ਰਾਤ ਨੂੰ ਮੈਂ ਆਪ ਜੀ ਨੂੰ ਅਪਡੇਟ ਦੇ ਦੂੰਗਾ। ਤੇ ਫਿਰ ਅਗਲੇ ਕੁਝ ਦਿਨ ਜਿਹੜਾ ਹੈ ਉਹ, ਉਹ ਹਿਮਾਚਲ 'ਚ ਵੀ ਤੇ ਪੰਜਾਬ ਦੇ ਕੁਝ ਹਿੱਸਿਆਂ 'ਚ ਬਰਸਾਤ ਦੱਸੀ ਗਈ ਹੈ। ਅ, ਤਾਂ ਇਹ ਇੱਕ ਰਾਹਤ ਵਾਲੀ ਖਬਰ ਹੈ। ਕੋਈ ਹੋਰ ਪਾਣੀ ਜਿਹੜਾ ਹੈ ਉਹ ਨਹੀਂ ਵਧੂਗਾ। ਜਿੰਨਾ ਪਾਣੀ ਚੱਲਦਾ ਪਿਆ ਉਹ ਕੱਲ ਸ਼ਾਮ ਸੱਤ ਸਾਢੇ ਸੱਤ ਤੱਕ ਸਾਡਾ ਏਰੀਆ ਸੁੱਖ ਸ਼ਾਂਤੀ ਨਾਲ ਕ੍ਰਾਸ ਕਰ ਗਿਆ ਸੀ। ਬਾਕੀ ਵੀ ਸਭ ਜਗ੍ਹਾ ਠੀਕ ਰਿਹਾ, ਚਮਕੌਰ ਸਾਹਿਬ ਵਾਲਾ ਬਣ ਗਏ ਹੁਣ ਠੀਕ ਹੈ, ਤੇ ਇੰਨਾ ਹੀ ਪਾਣੀ ਜਿਹੜਾ ਹੈ ਉਹ ਚੱਲਦਾ ਰਹੂਗਾ। ਅਮ ਇਹ ਬਹੁਤ ਇੱਕ ਰਾਹਤ ਵਾਲੀ ਖਬਰ ਹੈ। ਨਾਲ ਹੀ ਅੱਜ ਅ, ਮੈਂ ਚਾਹੂੰਗਾ ਕਿ ਆਪ ਇਹ ਸਭ ਨੂੰ ਸਾਂਝੀ ਕਰ ਦਿਓ। ਤੇ ਅ, ਦੂਜਾ ਜਿਹੜਾ ਹੈ ਕਿ ਅ, ਅੱਜ ਮਹਾਨ ਪਾਵਨ ਦਿਵਸ ਹੈ ਸਾਡੇ ਬਾਬਾ ਜੀਵਨ ਸਿੰਘ ਜੀ ਦਾ, ਭਾਈ ਜੈਤਾ ਜੀ ਦਾ, ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਆਪ ਲੈ ਕੇ ਅ, ਅਨੰਦਪੁਰ ਸਾਹਿਬ ਪਹੁੰਚੇ। ਉਹ ਐਸੇ ਮਹਾਨ ਯੋਧੇ ਦਾ ਅੱਜ ਜਿਹੜਾ ਹੈ ਜਨਮ ਵਰ੍ਹੇਗੰਢ। ਮੈਂ ਸਾਰੀ ਸਿੱਖ ਸੰਗਤਾਂ ਨੂੰ, ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।